ਸੁਝਾਅ। ਮੇਰੀਆਂ ਮਾਵਾਂ, ਮੇਰੇ ਬੱਚੇ, ਮੇਰੇ ਸਾਥੀ, ਮੇਰੇ ਮਿੱਤਰ, ਲੇਬਰ ਵਾਲੇ ਸਾਰਿਆਂ ਨੂੰ ਅਸੀਂ ਮੇਰੇ ਵੱਲੋਂ ਤੇ ਸਾਡੇ ਆੜ੍ਹਤ ਐਸੋਸੀਏਸ਼ਨ ਕੋਟਕਪੂਰਾ ਵਾਲਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਮਈ ਦਿਨ ਦੀ ਸ਼ੁਭਕਾਮਨਾਵਾਂ। ਜੈ ਤਾਂ ਆਪਾਂ ਬੁਲਾਉਣਾ ਹੀ ਹੈ, ਸ਼ੁਭਕਾਮਨਾਵਾਂ ਦਾ ਮਤਲਬ ਵੀ ਤੁਸੀਂ ਆਉਣ ਵਾਲੇ ਸਮੇਂ ਨੂੰ ਆਪਣਾ ਸੁਧਾਰਨਾ ਕਿਸ ਤਰ੍ਹਾਂ ਹੈ। ਮੈਂ 2 ਮਿੰਟ ਪਹਿਲਾਂ ਹੀ ਮਾਫੀ ਮੰਗ ਲੈਣਾ, ਜਿਹੜੇ ਮੇਰੇ ਸਾਥੀ ਪਿੱਛੇ ਖੜੇ ਆ, ਸ਼ਾਇਦ 2 ਮਿੰਟ ਮੈਂ ਵੱਧ ਬੋਲ ਲਵਾਂ ਤੇ ਮੈਂ ਮਾਫੀ ਚਾਹੂੰਗਾ, ਮੈਨੂੰ ਬੋਲ ਲੈਣ ਦਿਓ। ਮਹਿੰਦੀ ਰੱਤਾ ਜੀ ਕਹਿ ਕੇ ਗਏ ਸੀਗੇ ਵੀ ਲੇਬਰ ਵਾਲਿਆਂ ਦਾ ਮੁੰਡਾ ਜੇ ਪਿਓ ਲੇਬਰ ਵਾਲਾ ਤਾਂ ਲੇਬਰ ਹੀ ਕਿਉਂ ਕਰੂਗਾ? ਉਹਦੇ ਅੱਗੇ ਬੱਚੇ ਲੇਬਰ ਹੈ ਤੇ ਲੇਬਰ ਹੀ ਉਹ ਕੰਮ ਕਰਨਗੇ, ਅੱਗੇ ਹੋਰ ਅੱਗੇ ਦੀ ਅੱਗੇ ਲੇਬਰ ਹੀ ਕਿਉਂ ਕਰਨਗੇ? ਇਸ ਵਾਸਤੇ ਮੈਂ ਜ਼ਬਾਨੀ ਨਹੀਂ ਯਾਦ ਕਰਕੇ, ਮੈਂ ਘੱਟੋ ਘੱਟ 2.5 ਘੰਟੇ ਸਵੇਰੇ ਲਾਏ ਆ ਇਸੇ ਕੰਮ ਵਾਸਤੇ। ਮੈਂ ਤੁਹਾਨੂੰ ਦੱਸਦਾ ਵੀ ਮੇਰੀਆਂ ਭੈਣਾਂ ਤੇ ਮੇਰੇ ਭਰਾ ਤੇ ਜਿਹੜੇ ਬੰਦੇ ਬੈਠੇ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ ਵੀ ਇਹ ਲੇਬਰ ਵਾਲਿਆਂ ਦਾ ਮੁੰਡਾ ਲੇਬਰ ਦਾ ਕੰਮ ਹੀ ਨਾ ਕਰੇ। ਜੇ ਮਜਬੂਰੀ ਹੈ ਤਾਂ ਕਰੇ, ਪਰ ਜੋ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਦੱਸੂਗਾ, ਉਹ ਕਰੋਗੇ ਤਾਂ ਤੁਹਾਡੇ ਜਵਾਕ ਅਫਸਰ ਵੀ ਬਣਨਗੇ, PCS ਅਫਸਰ ਵੀ ਬਣਨਗੇ, IAS ਅਫਸਰ ਵੀ ਬਣਨਗੇ, ਰੈਵਨਿਊ ਅਫਸਰ ਵੀ ਬਣਨਗੇ ਤੇ IFS ਅਫਸਰ ਵੀ ਬਣਨਗੇ। ਮੈਂ ਤੁਹਾਨੂੰ ਦੱਸਦਾ। ਇਹ ਜਿਹੜੀਆਂ ਭੈਣਾਂ ਮੇਰੀਆਂ ਬੈਠੀਆਂ ਨਾ, ਖਾਸ ਕਰਕੇ ਇਹ ਇੱਥੋਂ ਘਰ ਤੋਂ ਸ਼ੁਰੂ ਹੁੰਦਾ ਸਾਰਾ ਕੁਝ। ਸਿੱਖਿਆ ਮਾਤਾ ਹੀ ਦਿੰਦੀ ਹੈ ਬੱਚੇ ਨੂੰ ਅੱਗੇ ਵਧਣ ਵਾਸਤੇ। ਇਹ ਜਿਹੜਾ ਅੱਜ ਦਾ ਦਿਹਾੜਾ ਹੈ ਨਾ, ਇਹਨੂੰ ਦਿਹਾੜੇ ਦੇ ਮਨਾਉਣ ਦੇ ਨਾਲ ਨਾਲ ਜੋ ਕੁਝ ਵੀ ਪਿੱਛੋਂ ਤੁਸੀਂ ਪਾਇਆ, ਜੋ ਤੁਸੀਂ ਅਚੀਵ ਕੀਤਾ ਹੈ, ਉਹਦੇ ਵਾਸਤੇ ਤਾਂ ਤੁਸੀਂ ਸੈਲੀਬ੍ਰੇਟ ਕਰੋ, ਪਰ ਆਪਣੇ ਬੱਚੇ ਨੂੰ ਸਮਝਾਓ ਵੀ ਆਏਂ ਕਰਕੇ ਅਸੀਂ ਬਣੇ ਆ ਤੇ ਆਏਂ ਕਰਕੇ ਅਸੀਂ ਅੱਗੇ ਵਧਣਾ ਹੈ। ਦੂਜੀ ਗੱਲ, ਤੁਹਾਡੇ ਜੋ ਵੀ ਰਾਈਟਸ ਹੈ, ਜੋ ਤੁਹਾਡੇ ਹੱਕ ਹੈ, ਉਹ ਇਕੱਲੇ ਹੱਕ ਤੇ ਝੰਡਿਆਂ ਨਾਲ ਨਹੀਂ ਪੂਰੇ ਹੋਣੇ। ਤੁਸੀਂ ਆਪਣੇ ਬੱਚਿਆਂ ਨੂੰ ਦੱਸਣਾ ਹੈ ਵੀ ਅਸੀਂ ਐਂ ਕਰਕੇ ਪਾਏ ਹੈ ਤੇ ਆਪਦੇ ਹੱਕ ਐਂ ਕਰਕੇ ਪਾਉਣੇ ਹੈ। ਅਗਲੀ ਗੱਲ, ਹਰ ਬੱਚੇ ਨੂੰ, ਮਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਦਾ, ਉਹ ਬੱਚਿਆਂ ਨੂੰ ਨਿਗਾਹ ਕਰਾਉਣ ਬਈ ਅੱਗੇ ਤੁਸੀਂ ਕਿਸ ਤਰ੍ਹਾਂ ਵਧਣਾ ਹੈ। ਸੈਲੀਬ੍ਰੇਟ ਤਾਂ ਕਰੋ, ਮਨਾਓ ਖੁਸ਼ੀ ਨੂੰ, ਇਸ ਦਿਨ ਨੂੰ, ਦਿਹਾੜੇ ਨੂੰ ਮਨਾਓ, ਪਰ ਕਰਨ ਵਾਸਤੇ ਇਕੱਠ ਨਹੀਂ ਕਰਨਾ। ਇਕੱਠ ਕਰਨਾ ਆਪਦੇ ਹੱਕਾਂ ਵਾਸਤੇ, ਆਪਦੇ ਬੱਚਿਆਂ ਨੂੰ ਸਮਝਾਉਣਾ ਹੈ ਪੀਸਫੁਲ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਸੁਲਝਾਓ। ਦੇਖੋ, ਮੈਂ ਆਈ ਆਪਣੇ ਚ ਸਾਰੇ ਪੜ੍ਹੇ ਲਿਖੇ ਮਾਵਾਂ ਭੈਣਾਂ ਵੀ ਬੈਠੀ ਹੈ, ਤਜਰਬੇ ਵਾਲਾ ਵੀ ਬੈਠੇ, ਜ਼ਰੂਰੀ ਨਹੀਂ ਇਕੱਲਾ ਪੜ੍ਹਿਆ ਲਿਖਿਆ ਹੀ ਸਿਆਣਾ ਹੋ ਸਕਦਾ, ਤਜਰਬਾ ਵੀ ਬਹੁਤ ਕੁਝ ਸਿਖਾ ਦਿੰਦਾ ਹੈ। ਇਸ ਕਰਕੇ ਬੱਚਿਆਂ ਨੂੰ, ਆਪਣਿਆਂ ਨੂੰ, ਔਲਾਦਾਂ ਨੂੰ, ਆਪਣਿਆਂ ਨੂੰ, ਬੱਚਿਆਂ ਨੂੰ, ਜਿਸ ਉਮਰ 'ਚ ਵੀ ਪੜ੍ਹਦੇ ਆ ਜਾਂ ਕੋਈ ਕੰਮ ਕਰਦੇ ਆ, ਉਹਨਾਂ ਨੂੰ ਇਹ ਦੱਸਣਾ ਕਿ ਵੀ ਇਕੱਠੇ ਕਿਸ ਤਰ੍ਹਾਂ ਹੋਣਾ ਹੈ ਤੇ ਸ਼ਾਂਤਮਈ ਤਰੀਕੇ ਨਾਲ ਅੱਗੇ ਕਿਸ ਤਰ੍ਹਾਂ ਵਧਣਾ ਹੈ ਆਪਦੇ ਹੱਕਾਂ ਵਾਸਤੇ।
ਅਗਲੀ ਗੱਲ, ਇਸ ਦਿਨ ਨੂੰ ਮਨਾਉਣਾ ਵੀ ਹੈ, ਮਜ਼ਬੂਤੀ ਨਾਲ ਮਨਾਉਣਾ ਹੈ। ਆਹ ਅੰਗੂਠੇ ਨਾਲ ਨਾ, ਮਜ਼ਬੂਤੀ ਨਾਲ ਮੁੱਠ ਜਿਹੜੀ ਹੈ ਨਾ, ਇਹ ਮੇ ਡੇ ਦਾ ਇੱਕ ਸਾਈਨ ਹੈ। ਇਹ ਸੋਲੀਡੈਰਿਟੀ, ਇਕੱਠੇ ਹੋ ਕੇ ਰਹਿਣਾ ਹੈ। ਇਹ ਗੱਲਾਂ ਮੈਂ ਤੁਹਾਨੂੰ ਆਖੀਆਂ। ਹੁਣ ਆ ਗਈ ਮਜ਼ਦੂਰਾਂ ਦੀ ਗੱਲ। ਇਹ ਤਾਂ ਤੁਸੀਂ ਮੇਰੀਆਂ ਭੈਣਾਂ ਨੇ ਅੱਗੇ ਆਪਦੇ ਬੱਚਿਆਂ ਨੂੰ ਦੱਸਣਾ ਹੈ, ਅਫਸਰ ਬਣਾਉਣ ਵਾਸਤੇ ਜਾਂ ਚੰਗੇ ਥਾਂ ਤੇ ਬੈਠਣ ਵਾਸਤੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਮਜ਼ਦੂਰਾਂ ਦੀ ਕੰਟਰੀਬਿਊਸ਼ਨ ਹੁੰਦੀ ਕੀ ਹੈ। ਇੱਕ ਤਾਂ ਫੁੱਲ ਹੁੰਦੇ ਆ ਵੈਸੇ, ਜਿਵੇਂ ਆਪਣੇ ਮਤਲਬ ਕਿ ਫਲਾਵਰਸ ਜਿਹੜੇ ਹੈਗੇ ਆਪਣੇ ਬਾਗਾਂ ਦੇ ਵਿੱਚ ਖਿਲਦੇ ਆ। ਇਹ ਮਜ਼ਦੂਰ ਕੌਮ ਐਸੀ ਹੈ, ਸ਼ਾਇਦ ਮੇਰੇ ਭਰਾਵਾਂ ਨੂੰ ਨਾ ਪਤਾ ਹੋਵੇ, ਇੱਕ ਤਾਂ ਫੁੱਲ ਜਿਹੜੇ ਆ ਖੇਤਾਂ 'ਚ ਹੁੰਦੇ ਆ, ਇੱਕ ਹੁੰਦੇ ਆ ਕਾਗਜ਼ ਦੇ ਫੁੱਲ। ਇਹ ਜਿਹੜੀ ਮਜ਼ਦੂਰ ਕੌਮ ਹੈ ਨਾ, ਇਹ ਕਾਗਜ਼ ਦੇ ਫੁੱਲਾਂ ਨੂੰ ਮਿਹਨਤ ਨਾਲ ਅਸਲੀ ਫੁੱਲਾਂ 'ਚ ਲਿਆਉਂਦੀ ਹੈ। ਤੇ ਇਹ ਕੰਮ ਹੀ ਆਪਾਂ ਕਰਨਾ ਹੈ। ਇੰਨੀ ਗੱਲ ਕਹਿੰਦਾ ਹੋਇਆ, ਪੁਰਾਣੀ ਹਿਸਟਰੀ ਸ਼ਿਕਾਗੋ ਦੀ ਹੋਰ ਮੇਰੇ ਸਾਥੀ ਸਾਰੇ ਦੱਸ ਚੁੱਕੇ ਆ। ਮੈਂ ਹਰ ਪੱਖੋਂ ਸਾਡੀ ਆੜ੍ਹਤ ਐਸੋਸੀਏਸ਼ਨ, ਸਾਡੇ ਸਾਰੇ ਆੜ੍ਹਤੀਏ, ਮੈਂ ਨਾਲ ਮਜ਼ਦੂਰਾਂ ਨੂੰ ਵੀ ਕਹਿੰਦਾ ਵੀ ਵਧੀਆ ਤਰੀਕੇ ਨਾਲ ਚੱਲੋ ਤੇ ਵਧੀਆ ਤਰੀਕੇ ਨਾਲ ਅਸੀਂ ਚੱਲਾਂਗੇ। ਅਸੀਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਹੋਰ ਜਿਹੜੇ ਵੀ ਸਾਡੇ ਸੰਬੰਧਿਤ ਬੰਦਿਆਂ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਸਾਡੇ ਮਜ਼ਦੂਰਾਂ ਦੀ ਮਜ਼ਦੂਰੀ ਤਰੀਕੇ ਨਾਲ ਕਿਸੇ ਲੈਵਲ ਤੇ ਜ਼ੋਰ ਪਾ ਕੇ, ਪ੍ਰਭਾਵ ਪਾ ਕੇ, ਇਕੱਠ ਕਰਕੇ ਵਧਾਈ ਜਾਵੇ, ਤਾਂ ਜੋ ਇੱਥੋਂ ਦਾ ਸਾਰਾ ਸਿਸਟਮ ਲੇਬਰ ਦਾ, ਆਪਾਂ ਪੰਜਾਬ ਨੂੰ ਵਰਤਦੇ ਆ, ਪੰਜਾਬ ਨਾਲ ਹੀ ਗੱਲ ਕਰਨੀ ਹੈ। ਸਾਡੀ ਲੇਬਰ ਮਜ਼ਦੂਰਾਂ ਦੀ ਮਜ਼ਦੂਰੀ ਉਹ ਤਰੀਕੇ ਨਾਲ ਇੰਨੀ ਕੁ ਵਧ ਜਾਵੇ ਕਿ ਉਹਨਾਂ ਦੇ ਪੱਲਿਓਂ ਕੁਛ ਨਾ ਜਾਵੇ ਜਾਂ ਸਾਡੇ ਆੜ੍ਹਤੀਆਂ ਕੋਲੋਂ ਕੋਈ ਕਲੇਮ ਨਾ ਹੋਵੇ। ਇਹ ਵੀ ਮੈਂ ਨਾਲ ਕਹੂੰਗਾ, ਕਈ ਵਾਰੀ ਮਜ਼ਦੂਰ ਵੰਡਿਆ ਜਾਂਦਾ ਕੰਮ, ਜੇ 4, 2.5 ਰੁਪਏ, 2 ਰੁਪਏ, 60 ਪੈਸੇ ਜਾਂ ਕੁਛ ਮਿਲਦੇ ਆ, ਉਹ ਵੰਡੇ ਜਾਂਦੇ ਆ। ਜੇ ਪੰਜ ਦਿੰਦੇ ਆ, ਕੁਛ ਮਜ਼ਦੂਰ ਦੇ ਦਿੰਦਾ, ਕੁਛ ਆੜ੍ਹਤੀ ਦੇ ਦਿੰਦਾ, ਘੱਟ ਵੱਧ ਹੋ ਜਾਂਦਾ। ਕਿਉਂ ਨਾ ਉਹਦੀ ਮਜ਼ਦੂਰੀ ਪਹਿਲਾਂ ਪੂਰੀ ਦਿੱਤੀ ਜਾਵੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫੇਰ ਇੱਕ ਵਾਰੀ ਤੁਹਾਨੂੰ ਮੁਬਾਰਕਬਾਦ ਦਿੰਦਾ ਤੇ ਮੇ ਡੇ ਦੇ ਦਿਹਾੜੇ ਦੀ ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾ ਦਿੰਦਾ। ਧੰਨਵਾਦ, ਸਤਿ ਸ੍ਰੀ ਅਕਾਲ, ਰਾਮ ਰਾਮ।